ਪੰਡਤ ਸ਼ਿਵਦੱਤ ਆਪਣੀ ਜਵਾਨ ਅਵਸਥਾ ਤੋਂ ਹੀ ਸਵੇਰੇ ਸੂਰਜ ਚੜ੍ਹਨ ਦੇ ਸਮੇਂ ਗੰਗਾ ਘਾਟ ਉੱਤੇ ਜਾ ਕੇ ਇਸ਼ਨਾਨ ਕਰਦਾ, ਸੂਰਜ ਨੂੰ ਪਾਣੀ ਦਿੰਦਾ ਅਤੇ ਪਾਠ ਪੂਜਾ ਕਰਦਾ ਸੀ। ਹੁਣ ਉਹ ਬਿਰਧ ਹੋ ਗਿਆ ਸੀ ਅਤੇ ਆਪਣੇ ਇਸ਼ਟ ਦੇ ਉਸ ਨੂੰ ਦਰਸ਼ਨ ਨਹੀਂ ਸਨ ਹੋਏ। ਸ਼੍ਰੀ ਰਾਮਚੰਦਰ ਜੀ ਦਾ ਉਹ ਉਪਾਸਕ ਸੀ ਅਤੇ ਉਹਨਾਂ ਦੀ ਮੂਰਤੀ ਦਾ ਧਿਆਨ ਧਰ ਕੇ ਸਮਾਧੀ ਲਾ ਕੇ ਗੰਗਾ ਕਿਨਾਰੇ ਕਈ ਕਈ ਘੰਟੇ ਰੋਜ਼ ਹੀ ਬੈਠਾ ਰਹਿੰਦਾ ਸੀ। ਪੰਡਤ ਕਈ ਵਾਰ ਵਿਚਾਰ ਕਰਦਾ ਕਿ ਰਾਮੋ ਰਾਮ ਜਪੇਂਦਿਆਂ ਮੇਰੀ ਜਿਹਬਾ ਕਸ ਗਈ, ਪਰ ਅਜੇ ਰਾਮ ਨਾ ਬੋਹੜਿਆ, ਇਹ ਕੀ ਤਾੜ ਪਈ? ਜਿਸ ਤੋਂ ਭਾਵ ਸੀ ਕਿ ਸਾਰੀ ਉਮਰ ਹੀ ਰਾਮ ਰਾਮ ਜਪਦਿਆਂ ਮੈਂ ਬਤੀਤ ਕਰ ਲਈ ਹੈ, ਪਰ ਰਾਮ ਜੀ ਦੇ ਦਰਸ਼ਨ ਅਜੇ ਤੱਕ ਕਿਉਂ ਨਹੀਂ ਹੋਏ? ਪੰਡਤ ਸ਼ਿਵਦੱਤ ਗੰਗਾ ਕਿਨਾਰੇ ਬਾਲਕਾਂ ਨਾਲ ਖੇਡਣ ਅਤੇ ਇਸ਼ਨਾਨ ਕਰਨ ਆਉਂਦੇ ਬਾਲਾ ਪ੍ਰੀਤਮ ਨੂੰ ਕਈ ਵਾਰੀ ਵੇਖਦਾ ਸੀ ਅਤੇ ਉਹਨਾਂ ਦੀਆਂ ਲੋਕਾਂ ਪਾਸੋਂ ਆਸਾਂ ਮੁਰਾਦਾਂ ਪੂਰੀਆਂ ਹੋਣ ਵਾਲੀਆਂ ਕਥਾ ਕਹਾਣੀਆਂ ਵੀ ਸੁਣਦਾ ਸੀ। ਇਹ ਵੀ ਜਾਣਦਾ ਸੀ ਕਿ ਲੋਕ ਇਹਨਾਂ ਨੂੰ ਪਰਮੇਸ਼ਵਰ ਦਾ ਅਵਤਾਰ ਮੰਨਦੇ ਹਨ। ਇਹ ਸਾਰਾ ਕੁਝ ਵਿਚਾਰ ਕਰਕੇ ਇੱਕ ਦਿਨ ਉਸਨੇ ਆਪਣੇ ਮਨ ਵਿੱਚ ਪ੍ਰਣ ਕੀਤਾ ਕਿ ਜੇ ਇਹ ਪੂਰਨ ਅਵਤਾਰ ਹਨ ਤਾਂ ਮੈਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਤਾਂ ਹੀ ਮੈਂ ਇਹਨਾਂ ਨੂੰ ਸੱਚਾ ਅਵਤਾਰ ਮੰਨਾਂਗਾ ਅਤੇ ਇਹਨਾਂ ਦੀ ਪੂਜਾ ਕਰਿਆ ਕਰਾਂਗਾ।